ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਬਾਬਾ ਜੀ, ਉਹਨੇ ਡਰੈਸ ਆਪ ਦੱਸਿਆ ਸਾਰਾ।
ਗੱਲ ਪਤਾ ਕੀ ਕਰਦੇ ਹੁੰਦੇ ਬਾਹਰ ਵਿੱਚ?
ਹਾਂਜੀ, ਬਾਬਾ ਜੀ ਮੇਰੀ
ਸੁਣੋ ਗੱਲ, ਬਾਹਰ ਵਿੱਚ ਬਾਹਰ ਵਿੱਚ ਵਜਨ ਰਾਜਾ ਸਿੰਘ ਪਤਾ ਕੀ ਹੁੰਦਾ? ਸੁਣੋ ਸਾਰੇ ਵਜਨ ਬਾਅਦ 'ਚ ਹੁੰਦਾ ਵੀ ਇਹੀ ਦਿਮਾਗੀ ਅਪਸੈਟ, ਤੇ ਜੇ ਅਪਸੈਟ ਹੀ ਤੇ ਫਿਰ ਆਪਣੀ ਧੀਆਂ ਭੈਣਾਂ ਦੇ ਕਿਉਂ ਨਹੀਂ ਗੱਲ ਪੈਂਦਾ ਹੈ?
ਨਹੀਂ ਨਹੀਂ, ਬਾਬਾ ਜੀ ਕੋਲ ਬਹਿ ਕੇ ਖੁਦ ਲਿਖਾਏ ਆ, ਖੁਦ ਆਪ ਉਹਦੇ ਵਿੱਚ ਕੋਈ ਉਹਦੀ ਮੱਦਬੁੱਧੀ ਨਹੀਂ ਲਿਖੀ।
ਅਪਸੈਟ ਪ੍ਰਾਪਤ ਨਹੀਂ ਨਾ ਕੀਤਾ।
ਨਾ ਨਾ ਨਾ, ਉਹ ਚ ਆ ਵੀ ਗੋਲ ਬਾਬਾ ਜੀ ਸਵੇਰ ਉਨੱਤੀ ਜਿਹੜੀ F I R ਆ ਸਵੇਰੇ ਤੇ ਥਾਣੇ ਤੋਂ ਹੁਣੇ ਲੈ ਲਓ, ਹੁਣੇ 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 ਤੁਹਾਨੂੰ ਕੋਈ ਉੱਤੇ ਉਹਨੂੰ ਇਹ ਵੀ ਉਹ ਪਹਿਲਾਂ ਗੋਲਕ ਨੂੰ ਪਿਆ ਵਾ, ਗੋਲਕ ਤੋਂ ਬਾਅਦ ਉਹਨੂੰ ਗੁਰੂ ਸਾਹਿਬ ਦੇ ਅੱਗੇ ਸ਼ਸਤਰਾਂ ਨੂੰ ਸਾਈਡ ਤੇ ਕੀਤਾ ਵਾ, ਫੇਰ ਉਹਨੇ ਅੰਗ ਪਾੜੇ ਆ, ਅੰਗ ਪਾੜ ਕੇ ਬਾਅਦ ਚ ਵੀ ਗੱਲ ਕਰਦਾ।
ਤੁਸੀਂ ਆਪਣੇ ਮੁੱਦੇ ਤੇ ਗੱਲ ਕਰੋ ਹੁਣ, ਬਾਕੀ ਇਹ ਗੱਲ ਬਾਅਦ ਚ ਕਰਿਓ।
ਮੇਰੀ ਗੱਲ- ਬਾਬਾ ਜੀ ਕਿਉਂ ਨਹੀਂ ਗੱਲ, ਇੱਥੇ ਹੀ ਗੱਲ ਹੋਣੀ ਸਾਰੀ, ਉਹ ਇੱਥੇ ਵਿੱਚ ਹੀ ਹੁਣ ਪ੍ਰਸ਼ਾਸਨ ਵੀ ਵਿੱਚ ਇਨਵੋਲਵ ਹੋਊਗਾ ਤੇ ਉਹ ਸਾਰਾ ਹੋਣਾ ਵਾ, ਕਿਸੇ ਨੇ ਨਹੀਂ ਕਰਨਾ। ਉਹ ਵੀ ਸਾਨੂੰ ਪਹਿਰਾ ਦੇਣਾ ਪੈਣਾ ਵਾ। ਬੇਅਦਬੀਆਂ ਨਾ ਪ੍ਰਸ਼ਾਸਨ ਕੋਲ ਰੁਕਣੀਆਂ ਵਾ, ਨਾ ਹੋਰ ਕਿਸੇ ਕੋਲ ਰੁਕਣੀਆਂ, ਸਾਨੂੰ ਪਹਿਰਾ ਦੇਣਾ ਪੈਣਾ।
ਜ਼ਿੰਮੇਵਾਰੀ ਹੋਈ ਉਹ ਕਮੇਟੀ
ਹਾਂਜੀ
ਕੋਈ ਵੀ ਧਰਮ ਨਾ ਨਾ ਕਮੇਟੀ ਬਾਬਾ ਜੀ ਸੁਣੋ, ਕੋਈ ਵੀ ਧਰਮ
ਹੈਗੀ ਆ।
ਫੜਨਾ ਤੇ ਜ਼ਿੰਮੇਵਾਰ ਨੂੰ ਹੀ ਆ।
ਨਹੀਂ ਨਹੀਂ, ਸਹੀ ਗੱਲ ਹੈ, ਕਰੋ ਕਰੋ ਕਰੋ, ਸਹੀ ਗੱਲ ਕਰਦੇ ਹੋ ਬਿਲਕੁਲ।
ਹਾਂਜੀ ਹਾਂਜੀ, ਆਪਾਂ ਬੰਦਾ ਲਈਏ ਆਪ।
ਬਿਲਕੁਲ, ਲੇਕਿਨ ਲੇਕਿਨ ਕੋਈ ਵੀ ਧਰਮ, ਕੋਈ ਵੀ।
ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਆਏ ਆ ਭੁਲੱਥ ਪਿੰਡ ਦੇ ਵਿੱਚ, ਜਿੱਥੇ ਕਿ ਧੰਨ ਸ਼੍ਰੀ Guru Granth Sahib ਪਾਤਸ਼ਾਹ ਮਹਾਰਾਜ ਦੇ ਅੰਗਾਂ ਨੂੰ ਪਾੜਿਆ ਗਿਆ ਹੈ। ਆਹ ਗ੍ਰੰਥੀ ਸਿੰਘ ਆ। ਗ੍ਰੰਥੀ ਸਿੰਘ ਵੀ ਦੱਸ ਕੇ ਘਟਨਾ ਕਿੱਦਾਂ ਹੋਈ, ਕੀ ਹੋਇਆ, ਸੱਚ ਦੱਸ ਜੋ ਹੋਇਆ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਾਹਰੋਂ ਗਿਆ ਵਾਂ ਆਪਣੀ ਗੱਡੀ ਤੇ, gurudwara sahib ਦੇ ਅੱਗੇ ਮੈਂ ਗੱਡੀ ਲਾਈ ਹੈ ਜੀ। ਤੇ ਜਦੋਂ ਮੇਰੀ ਆਦਤ ਹੈ ਕਿ gurudwara sahib ਆਉਂਦਿਆਂ ਜਾਂਦਿਆਂ ਮੈਂ ਨਿਗਾਹ ਮਾਰਨੀ ਮਾਰਨੀ ਹੈ ਜੀ। ਤੇ ਸੋ ਮੈਂ ਨਿਗਾਹ ਮਾਰੀ ਜਦੋਂ ਕਿ ਗੁਰੂ ਘਰ ਦੇ ਦੋਵੇਂ ਅੰਦਰਲੇ ਮੇਨ ਦਰਵਾਜ਼ੇ ਜਿਹੜੇ ਖੁੱਲੇ ਹੋਏ ਸੀ, ਤੇ ਮੈਂ ਭੱਜ ਕੇ ਅੰਦਰ ਹੋਇਆ ਜੀ। ਤੇ ਉਹ ਦੋਸ਼ੀ ਜਿਹੜਾ ਸੀ ਉਹ ਭੱਜ ਕੇ ਬਾਹਰ ਜਾਣ ਲੱਗਾ ਸੀ ਸਾਧ ਸੰਗਤ ਜੀ, ਤੇ ਮੇਰੇ ਉਹ ਕਾਬੂ ਆ ਗਿਆ ਤੇ ਮੇਰੇ ਤੋਂ ਜਿੰਨਾ ਕੁ ਉਹਦਾ ਕੁਟਾਪਾ ਉਤਰਿਆ ਜੀ ਆਪਾਂ ਲਾਇਆ ਹੈ। ਤੇ ਬਾਕੀ ਮੇਰੇ ਕੋਲ ਸ੍ਰੀ ਸਾਹਿਬ ਸੰਗਤ ਨੇ ਖੋਹ ਲਈ, ਮੈਂ ਸ੍ਰੀ ਸਾਹਿਬ ਨਾਲ ਝਟਕਾਣਾ ਸੀ ਜੀ ਉਹ ਸਿੰਘ, ਕਿਉਂਕਿ ਉਹਨੇ ਮਹਾਰਾਜ ਦੇ ਪੰਜ ਸੱਤ ਅੰਗ ਪਾੜੇ ਸੀ ਜੀ। ਤੇ ਮਹਾਰਾਜ ਦੇ ਅੰਗ ਵੇਖ ਕੇ ਜਿਹੜਾ ਮੇਰੇ ਮਨ 'ਚ ਰੋਸ ਸੀ ਨਾ ਜੀ, ਮੈਂ ਉਹਨੂੰ ਝਟਕਾਣਾ ਸੀ ਸਿੰਘ ਨੂੰ, ਪਰ ਮੈਨੂੰ ਸੰਗਤਾਂ ਨੇ ਮੇਰੇ ਤੋਂ ਸ੍ਰੀ ਸਾਹਿਬ ਖੋਹ ਲਈ ਮਹਾਰਾਜ।
ਤੁਸੀਂ ਮੌਕੇ ਤੇ ਤੁਸੀਂ ਮੌਕੇ ਤੇ ਫੜ ਲਿਆ ਉਹਨੂੰ?
ਹਾਂਜੀ ਹਾਂਜੀ ਮਹਾਰਾਜ ਜੀ। ਸੋ ਮੇਰੇ ਤੋਂ ਇਹ ਬੇਨਤੀ, ਮੇਰੇ ਤੋਂ ਜਿਹੜੀ ਭੁੱਲ ਹੋ ਗਈ ਸਾਧ ਸੰਗਤ ਜੀ, ਮੈਂ ਉਹਨੂੰ ਝਟਕਾ ਨਹੀਂ ਸਕਿਆ।
ਭਾਜੀ ਜਿਹੜੇ ਬੇਅਦਬੀ ਦਾ ਸੁਣੋ, ਤੁਸੀਂ ਉੱਥੇ ਮੌਕੇ ਤੇ ਸੁਣੋ, ਤੁਸੀਂ ਉਹਨੂੰ ਮੌਕੇ ਤੇ ਫੜਿਆ?
ਹਾਂਜੀ ਹਾਂਜੀ। ਨਹੀਂ ਨਹੀਂ, ਮੌਕੇ ਤੇ ਬਾਹਰ ਆ ਗਏ ਭਾਜੀ, ਉਹਨਾਂ ਅੰਦਰੋਂ ਬੇਅਦਬੀ ਕਰਕੇ ਮਹਾਰਾਜ ਦੇ ਸਾਰੇ ਸਰੂਪ।
ਕਿੰਨੇ ਵਜੇ ਦਾ ਟਾਈਮ ਸੀ?
ਸਾਢੇ ਤਿੰਨ ਵਜੇ ਦਾ ਜੀ, ਤਿੰਨ ਤਿੰਨ ਸਾਢੇ ਤਿੰਨ।
ਸਾਢੇ ਤਿੰਨ ਵਜੇ ਦਾ। ਤੇ ਗੁਰੂ ਘਰ ਤੁਸੀਂ ਖੋਲਿਆ ਸੀ?
ਗੁਰੂ ਘਰ ਖੁੱਲਾ ਨਹੀਂ ਜੀ, ਗੁਰੂ ਘਰ ਸਵੇਰ ਅਸੀਂ ਹੁਣ ਪੰਜ ਵਜੇ ਖੋਲਣਾ ਸੀ ਜੀ।
ਹਾਂਜੀ, ਨਹੀਂ, ਤੁਸੀਂ ਸਾਢੇ ਤਿੰਨ ਵਜੇ ਵੜਿਆ ਕਿ ਗੁਰੂ ਘਰ ਖੁੱਲਾ ਸੀ ਉਦੋਂ?
ਗੁਰੂ ਨਹੀਂ ਨਹੀਂ ਜੀ, ਪਤਾ ਨਹੀਂ ਉਹ ਕਿਹੜੇ ਟਾਈਮ ਵੜਿਆ ਜੀ। ਸਾਹਮਣੇ ਮੇਰੇ gurudwara sahib ਦੇ ਸਾਹਮਣੇ ਬਿਲਕੁਲ ਸਾਡੇ ਗੁਰੂ ਘਰ ਦੇ ਸੈਕਟਰੀ ਦੀ ਦੁਕਾਨ ਹੈ ਜੀ, ਤੇ ਉਹਨਾਂ ਦੇ ਵੀ ਨਹੀਂ ਨਿਗਾਹ ਚੜਿਆ ਕਿਉਂਕਿ ਉਹ ਵੀ ਕੰਮ 'ਚ ਦੁਕਾਨ 'ਚ ਆਉਂਦੇ ਜਾਂਦੇ ਆ।
ਬਾਬਾ ਜੀ ਨਿਗਾਹ ਨਹੀਂ ਜੀ, ਸੁਣੋ ਭਾਈ ਇੱਕ ਮਿੰਟ,
ਉਕਤ ਦੋਸ਼ੀ ਜਿਹੜਾ ਕਿੱਥੇ ਦਾ ਦੱਸਿਆ ਜਾ ਰਿਹਾ ਜੀ?
ਗੁਰਦੁਆਰੇ
ਇਹ ਨਹੀਂ ਪਤਾ ਲੱਗ ਰਿਹਾ ਜੀ
ਤੁਸੀਂ ਗੁਰੂ ਘਰ ਖੁੱਲਾ ਸੀ ਛੱਡਿਆ ਸੀ, ਲੋਕ ਲੱਗਾ ਨਹੀਂ ਸੀ?
ਗੁਰਦੁਆਰੇ 'ਚ ਐਂਟਰੀ ਕਿੱਦਾਂ ਹੋਇਆ ਉਹ?
ਗੁਰੂ ਘਰ ਜਿਹੜਾ ਮੇਨ ਗੇਟ ਹੈ ਜੀ, ਉਹ ਤੇ ਖੁੱਲਾ ਹੀ ਹੁੰਦਾ ਹੈ, ਕੋਈ ਆਂਦਾ ਜਾਂਦਾ ਕੋਈ ਪਾਣੀ ਪੀਂਦਾ, ਅੰਦਰਲਾ ਲੋਕ ਲੱਗਾ ਸੀ ਜੀ।
ਹਾਂਜੀ, ਮੈਂ ਬਾਬਾ ਜੀ ਅੰਦਰਲੀ ਗੱਲ ਕਰਦਾ, ਤੇ ਉਹਨੇ ਖੋਲਿਆ ਕਿੱਦਾਂ ਤੁਹਾਨੂੰ ਪਤਾ?
ਉਹਨੇ ਇੱਕੋ ਦਮ ਜਦੋਂ ਖੋਲਿਆ ਨਾ, ਤੇ ਉਹ ਸਾਡੇ ਮਤਲਬ ਇੰਨੀ ਸੇਫਟੀ ਵਾਲੇ ਉਹ ਹੈ ਨਹੀਂ ਜੀ ਦਰਵਾਜ਼ੇ, ਉਹ ਕਿਧਰ ਖੁੱਲ ਗਏ ਇੱਕੋ ਦਮ ਝਟਕਾ ਮਾਰਦਿਆਂ, ਤੇ ਉਹ ਖੁੱਲਣ ਤੋਂ ਬਾਅਦ ਉਹ ਦੋਸ਼ੀ ਆਪਣਾ ਕੰਮ ਕਰ ਗਿਆ ਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਅਣਗਹਿਲੀ ਕਰਕੇ ਜੇ ਤੁਸੀਂ ਉਹਨੂੰ ਪੱਕਾ ਦਰਵਾਜ਼ਾ ਲਾਇਆ ਹੁੰਦਾ, ਅਸੀਂ ਇੰਨਾ ਪਿੱਟੇ ਆ ਕਿ ਸਾਰੇ ਗੁਰੂ ਘਰ ਦੇ ਵਿੱਚ ਤੁਸੀਂ ਗੁਰੂ ਘਰਾਂ ਦੇ ਵਿੱਚ ਪੱਕੇ ਦਰਵਾਜ਼ੇ ਲਾਓ।
ਕਮੇਟੀ ਨੇ ਪੱਕਾ ਦਰਵਾਜ਼ਾ ਲਾਇਆ ਹੁੰਦਾ ਤੇ।
ਵੀਰ ਜੀ ਬੇਨਤੀ ਏਦਾਂ ਵੀ ਮੇਰੇ ਕੋਲ ਤੇ ਜੀ ਗਰੀਬ ਕੋਲ ਆਪਣਾ ਘਰ ਨਹੀਂ ਹੈਗਾ, ਤੇ ਮੈਂ ਕਿੱਥੋਂ ਉਹਦਾ ਦਰਵਾਜ਼ਾ ਲਾ ਦੇਣਾ?
ਬਾਬਾ ਜੀ ਤੁਹਾਡੀ ਕਮੇਟੀ, ਤੁਹਾਡੀ ਤੁਸੀਂ ਕਦੀ ਕਿਹਾ ਸੀ?
ਮੈਂ ਤਾਂ ਸੰਗਤ ਨੂੰ ਹੀ ਕਹਿ ਸਕਣਾ ਜੀ। ਹਾਂਜੀ, ਆਪਾਂ ਸੰਗਤ ਨੂੰ ਹਮੇਸ਼ਾ ਕਿਹਾ ਜੀ ਵੀ ਇਹ ਇਹ ਇੰਨੀ ਸੇਫਟੀ ਵਾਲਾ ਕੰਮ ਨਹੀਂ ਹੈਗਾ ਜਿਹੜੇ ਆਪਾਂ ਸਿਰਫ ਉਹ ਸ਼ੀਸ਼ੇ 'ਚ ਲਾਏ ਨੇ।
ਖਾਲਸਾ ਜੀ, ਜੇ ਆਪਾਂ ਅੱਜ ਨਾ ਸੰਭਲੇ ਤੇ ਸਾਰੀ ਉਮਰ ਸਾਡੇ ਨਾਲ ਇਦਾਂ ਹੀ ਹੁੰਦੇ ਰਹਿਣਾ।
ਤੁਸੀਂ ਮੌਜੂਦਾ ਜਾ ਕੇ ਵੇਖ ਸਕਦੇ ਹੋ ਜੀ।
ਜੇ ਅਸੀਂ ਜੇ ਆਪਣਾ ਹੋਂਦ ਨਾ ਪਛਾਣੀ ਤੇ ਖਤਮ ਹੋ ਜਾਵਾਂਗੇ। ਖਾਲਸਾ ਜੀ, ਜਿਹੜਾ ਆਇਆ ਭਈਆ ਆ, ਕੌਣ ਆ,
ਹਾਂਜੀ, ਪਤਾ ਨਹੀਂ ਭਾਜੀ ਭਈਆ ਜਿਹਾ ਹੀ ਲੱਗਦਾ ਕਿ ਕੌਣ ਹੈ, ਕਿਸੇ ਕਿਹੜੇ ਕਿਸਮ ਦਾ। ਮੈਂ ਬਸ ਮੈਨੂੰ ਤੇ ਫਟਾਫਟ ਉਹਨੇ ਜਦੋਂ ਬਾਹਰ ਨਿਕਲਿਆ ਰੋਲਾ ਪਾ ਲਿਆ ਵੀ ਮੈਂ ਕਾਲੀ ਦੇਵੀ ਆ, ਮੈਂ ਫਲਾਣੀ, ਐਵੇਂ ਉੱਚੀ ਉੱਚੀ ਬਾਹਾਂ ਕਰਕੇ ਰੋਲਾ ਪਾਉਣ ਲੱਗ ਗਿਆ।
ਕਿਹੜੇ ਪਿੰਡ ਦਾ ਪਤਾ ਕੁਛ?
ਮੇਰੇ ਸਰੋਪੇ ਸਰੂਪੇ ਵੀ ਅੰਦਰੋਂ ਚੁੱਕ ਕੇ ਲੈ ਗਿਆ। ਮਹਾਰਾਜ ਦੇ ਸਾਰੇ ਵਸਤਰ ਉਹਨੇ ਖਿਲਾਰੇ ਹੋਏ ਸੀ। ਮਹਾਰਾਜ ਦਾ ਸਰੂਪ ਇੱਥੋਂ ਤੱਕ ਕਿ ਚੁੱਕ ਕੇ ਉਹਨੇ ਕੁੱਤੇ ਭੈਣ ਚੋਦ ਨੇ ਥੱਲੇ ਸੁੱਟਿਆ ਹੋਇਆ ਸੀ ਜੀ। ਮਤਲਬ ਮੈंने ਵੇਖਿਆ ਨਹੀਂ ਗਿਆ ਸਾਧ ਸੰਗਤ ਜੀ। ਬਸ
ਇਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਕਿੰਨਾ ਕੁ ਸਮਾਂ ਲੱਗਾ ਸੀ ਉਹਨੂੰ, ਕਿੰਨਾ ਸਮਾਂ ਲਗਾਇਆ?
ਇਹ ਹੁਣ ਆਪਾਂ ਨਹੀਂ ਭਾਜੀ, ਮੈਂ ਉਹ ਗੱਡੀ ਆ ਕੇ ਵੀਰ ਜੀ ਮੈਂ ਮੈਂ ਦਸ ਪੰਜ ਮਿੰਟ ਦੇ ਵਿੱਚ ਵਿੱਚ ਉਹਨੂੰ ਫੜਿਆ, ਮੈਨੂੰ ਤੇ ਪਤਾ ਹੀ ਨਹੀਂ ਉਹ ਕਦੋਂ ਵੜਿਆ ਸੀ ਅੰਦਰ।
ਜਿਵੇਂ ਕਿ ਅੱਜ ਸੰਗਰਾਂਦ ਸੀ, ਸੰਗਤ ਆਈ ਸੀ, ਤੇ ਕੀ ਲੱਗਦਾ ਨਹੀਂ ਕਿ ਇਹ ਮਾਮਲਾ ਜਿਹੜਾ ਕਿਸ ਤਰ੍ਹਾਂ ਦੱਸਿਆ ਜਾ ਰਿਹਾ?
ਨਹੀਂ ਨਹੀਂ ਵੀਰ ਜੀ, ਸੰਗਤ ਸਵੇਰ ਦੀ ਨਹੀਂ, ਪਿੰਡ 'ਚ ਨਹੀਂ, ਮੈਂ ਕਦੀ ਇੱਥੇ ਆਪਣੇ ਭੁਲੱਥ ਸ਼ਹਿਰ 'ਚ ਨਹੀਂ ਵੇਖਿਆ ਜੀ।
ਕਿ ਤੁਸੀਂ ਕਦੀ ਉਹਨੂੰ ਦੇਖਿਆ ਸੀ ਪਿੰਡ ਦੇ ਵਿੱਚ?
ਆਪਾਂ ਇੱਥੇ ਠੰਡੀ ਮਿੱਠੀ ਸਰਦਾਈ ਦਾ ਨਾਲ ਕੰਮ ਕਰੀ ਤੇ ਕਦੀ ਉਹਨੂੰ ਆਂਦੇ ਜਾਂਦੇ ਵੇਖਿਆ ਹੀ ਨਹੀਂ ਉਹ ਬੰਦੇ ਨੂੰ।
ਤੁਹਾਡਾ ਕੀ ਨਾਮ ਜੀ? ਤੁਹਾਡਾ ਪਿੰਡ ਕਿਹੜਾ?
ਮੇਰਾ ਭਾਈ ਸੋਹਣ ਸਿੰਘ ਹੀ ਨਾਮ ਹੈ ਜੀ। ਮੇਰਾ ਮੇਨ ਪਿੰਡ ਆਪਣਾ ਭਗਵਾਨਪੁਰ ਹੀ ਜੀ ਇਹ, ਇੱਥੋਂ ਦੇ ਆਪਾਂ ਹੈੱਡ ਗ੍ਰੰਥੀ ਸਾਹਿਬ ਆ। ਇੱਥੋਂ ਦਾ ਹੀ ਮੇਰਾ ਬਾਇਓਡਾਟਾ ਸਾਰਾ ਜੋ ਵੀ ਹੈ, ਇੱਥੋਂ ਦਾ ਨਗਰ ਦੀ ਸੰਗਤ ਨੇ।
ਇਸ gurudwara sahib 'ਚ ਕਿੰਨੇ ਸਮੇਂ ਤੋਂ ਤੁਸੀਂ ਗ੍ਰੰਥੀ ਬਤੌਰ ਕੰਮ ਕਰਦੇ ਹੋ?
ਮੈਨੂੰ ਪੰਦਰਾਂ ਸਾਲ ਹੋ ਗਏ ਨੇ ਵੀਰ ਜੀ। ਇੱਥੋਂ ਦਾ ਹੀ ਮੇਰਾ ਸਾਰੇ ਆਈਡੀ ਪ੍ਰੂਫ ਵਗੈਰਾ ਸਭ ਨਗਰ ਦਾ ਇੱਥੇ ਹੀ ਮੇਰਾ ਜੋ ਵੀ ਹੈ ਜੀ।
ਜਿਹੜੀ ਇਹ ਘਟਨਾ ਵਾਪਰੀ, ਇਹਦਾ ਜ਼ਿੰਮੇਵਾਰ ਹੁਣ ਇਸ ਟਾਈਮ ਕੌਣ ਦੱਸਿਆ ਜਾ ਰਿਹਾ?
ਇਸ ਦਾ ਜ਼ਿੰਮੇਵਾਰ ਮਹਾਰਾਜ ਕੋਈ ਨਹੀਂ, ਹੁਣ ਜ਼ਿੰਮੇਵਾਰ ਤੇ ਕਿਸੇ ਨੂੰ ਵੀ ਨਹੀਂ ਆਪਾਂ ਠਹਿਰਾ ਸਕਦੇ ਵੀਰ ਜੀ, ਕਿਉਂਕਿ ਕੋਈ ਬੰਦਾ ਇੱਕੋ ਦਮ ਘਰ 'ਚ ਚੋਰ ਵੜ ਜੇ ਤੇ ਆਪਾਂ ਕੀ ਕਰ ਸਕਦੇ ਹਾਂ।
ਵੀਰ ਜੀ, ਜੇ ਅਸੀਂ ਆਪਣੇ ਘਰ ਨੂੰ,
ਆਪਾਂ ਗੁ- ਕੀ ਗੁਰੂ ਘਰ ਨੂੰ ਗੁਰੂ ਘਰ ਨੂੰ
ਇਹ ਤੇ ਵੀਰ ਜੀ ਇਹੀ ਕਰ ਸਕਦੇ ਹਾਂ ਕਿ ਆਪਾਂ
ਤੁਸੀਂ ਕਦੀ ਕਮੇਟੀ ਨੂੰ ਚੋਬਦਾਰ ਵਾਸਤੇ ਨਹੀਂ ਕਿਹਾ ਬਾਬਾ ਜੀ?
ਤਾਲੇ ਲੱਗੇ ਸੀ ਕਿ ਨਹੀਂ ਲੱਗੇ ਸੀ ਕਿ ਕਮਜ਼ੋਰ ਲੱਗੇ ਸੀ?
ਤਾਲੇ ਲੱਗੇ ਸੀ ਜੀ, ਲੋਕ ਲੱਗੇ ਸੀ, ਪਰ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਣਾ ਕੰਮ ਕਰ ਗਿਆ। ਹੁਣ ਉਹ ਤਾਲੇ ਨੂੰ ਕਿਸ ਹਿਸਾਬ ਨਾਲ ਕਰ ਗਿਆ, ਖੋਲ ਗਿਆ, ਕਿੱਦਾਂ ਉਹਨੇ ਇੱਕੋ ਦਮ।
ਬਾਬਾ ਜੀ ਤੁਸੀਂ ਹੁਣੇ ਹੀ ਕਹਿੰਦੇ ਪਏ ਹੋ ਕਿ ਉਹਨਾਂ ਨੇ ਝਟਕੇ ਨਾਲ ਖੋਲ ਲਿਆ।
ਮੈਂ ਉਹ
ਤੁਹਾਡੇ ਬਚਨ ਹੈ ਕਿ ਝਟਕੇ ਨਾਲ ਤਾਲਾ ਖੁੱਲ ਗਿਆ, ਕਹਿੰਦਾ ਮਤਲਬ ਕਿ ਤੁਸੀਂ ਇੰਨਾ ਪ੍ਰਬੰਧ ਨਹੀਂ ਕੀਤਾ।
ਹਾਂਜੀ ਨਹੀਂ ਹੈਗਾ ਇੱਥੇ ਪ੍ਰਬੰਧ ਜੀ, ਮੈਂ ਮੰਨਣਾ ਜੀ।
ਤੁਸੀਂ ਇਸ ਗੱਲ ਨੂੰ ਮੰਨਦੇ ਹੋ?
ਹਾਂਜੀ, ਮੇਰੀ ਵੀਰ ਜੀ ਅੰਗੈਲੀ ਨਹੀਂ, ਵੇਖੋ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕੇ ਹਟਿਆ, ਮੈਂ ਮੰਨਾਂ ਵੀ ਸ- ਵੇਖੋ ਵੀਰ ਜੀ, ਮੈਂ ਤੇ ਮੇਰੇ ਕੋਲ ਗਰੀਬ ਕੋਲ ਆਪਣਾ ਘਰ ਨਹੀਂ।
ਤੁਹਾਡੀ ਅਣਗਹਿਲੀ ਹੈ। ਤੁਸੀਂ ਇਸ ਗੱਲ ਨੂੰ ਮੰਨਦੇ ਹੋ ਨਾ? ਸੰਗਤ ਜੀ, ਸਾਡੇ ਨਾਲ ਇੱਕ ਬੜਾ ਤਗੜਾ ਮਜ਼ਾਕ ਹੋ ਰਿਹਾ ਆ, ਸਾਨੂੰ ਫੁੱਦੂ ਬਣਾਇਆ ਜਾ ਰਿਹਾ। ਜਦੋਂ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ, ਜਾਂ ਤਾਂ ਕਿਹਾ ਜਾਂਦਾ ਹੈ ਕਿ ਇਹ ਮਨਬੁੱਧੀ ਹੈ ਜੀ।
ਮਨ ਬੁੱਧੀ ਆ।
ਅੱਜ ਵੀ ਜੋ ਘਟਨਾ ਹੋਈ ਆ, ਵੀਰ ਦੱਸ ਰਿਹਾ ਆ ਕਿ ਉਹਨੇ ਮਹਾਰਾਜ ਦੇ ਅੰਗ ਲਿਆ ਕੇ ਬਾਹਰ ਲਿਆ ਕੇ ਉੱਚੀ ਉੱਚੀ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਦੇਵੀ ਆ, ਕੀ ਕਹਿੰਦਾ ਸੀ ਕਿ ਮੈਂ ਕਾਲੀ ਦੇਵੀ ਆ, ਮੈਂ ਇਹ ਆ।
ਆ ਕਾ- ਕਾਲੀ ਦੇਵੀ ਆ ਮੈਂ।
ਸੰਗਤ ਜੀ, ਇਦਾਂ ਦੇ ਪਖੰਡ ਬਹੁਤ ਹੋ ਰਹੇ ਆ। ਆਪ ਸੁਚੇਤ ਰਹੀਏ, ਸ਼ਸਤਰ ਧਾਰੀ ਹੋਈਏ, ਜੇ ਕੋਈ ਆਂਦਾ ਤੇ ਆਪਾਂ ਸੋਧਾ ਲਾਈਏ।
ਬਾਬਾ ਜੀ, ਤੁਹਾਡਾ ਕੀ ਨਾਮ ਹੈ? ਤੁਸੀਂ ਕਿਹੜੀ ਜਥੇਬੰਦੀ ਵੱਲੋਂ?
ਮੈਂ ਮੈਂ ਜੀ, ਮੇਰਾ ਨਾਮ ਰਵਿੰਦਰ ਸਿੰਘ ਖਾਲਸਾ ਸਤਕਾਰ ਕਮੇਟੀ ਪੰਜਾਬ। ਮੈਨੂੰ ਸਰਦਾਰ ਬਲਵੀਰ ਸਿੰਘ ਮੁੱਛਲ ਨੇ ਭੇਜਿਆ ਜੀ। ਉਹਨਾਂ ਨੂੰ ਫੋਨ ਆਇਆ ਸੀ, ਉਹਨਾਂ ਨੇ ਮੈਨੂੰ ਇੱਥੇ ਭੇਜਿਆ ਕਿ
ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ, ਇਹਦਾ ਜ਼ਿੰਮੇਵਾਰ ਕੌਣ ਆ ਜੀ? ਤੇ ਔਰ
ਬਾਬਾ ਜੀ, ਮੈਂ ਜ਼ਿੰਮੇਵਾਰ ਸਾਰੀ ਕਮੇਟੀ ਨੂੰ ਮੰਨਦਾ ਜੀ, ਜਿਨ੍ਹਾਂ ਦੀ ਅਣਗਹਿਲੀ ਕਰਕੇ ਹੋਇਆ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਦੁਖਦਾਈ ਘਟਨਾ ਹੋਈ ਹੈ ਪਿੰਡ ਭਗਵਾਨਪੁਰ, ਜ਼ਿਲ੍ਹਾ ਕਪੂਰਥਲਾ, ਹਲਕਾ ਭੁਲੱਥ ਵਿੱਚ, ਕਿ ਸਤਿਗੁਰ ਸੱਚੇ ਪਾਤਸ਼ਾਹ ਦੇ ਅੰਗ ਜੋ ਇੱਕ ਆਪਣਾ ਆਪਣੇ ਹੀ ਇਲਾਕੇ ਤੋਂ, ਕੋਈ ਡੋਗਰਾਂਵਾਲ ਤੋਂ ਕੋਈ ਦੱਸਦਾ, ਕੋਈ ਰਾਣੀ ਪਿੰਡ ਤੋਂ ਦੱਸਦਾ, ਬੰਦੇ ਨੇ ਜਾ ਕੇ ਅੰਗ ਚੂਕ ਬੇਅਦਬੀ ਕੀਤੀ ਹੈ। ਬੜੀ ਦਿਲ ਨੂੰ ਵਲੂੰਧਰਨ ਵਾਲੀ ਗੱਲ ਹੋਈ ਹੈ ਕਿ ਹੁਣ ਤੱਕ ਇੰਨੀਆਂ ਬੇਅਦਬੀਆਂ ਹੋਈਆਂ ਨੇ, ਜਿੰਨੀਆਂ ਵੀ ਹੋਈਆਂ ਨੇ ਸਾਰੀਆਂ Guru Granth Sahib ਦੇ ਨਾਲ ਹੋਈਆਂ ਤੇ ਸਾਰੇ ਹੀ ਗੁਰਦੁਆਰਿਆਂ ਵਿੱਚ ਹੋਈਆਂ ਨੇ। ਇਹਨਾਂ ਬੇਅਦਬੀਆਂ ਦਾ ਕਾਰਨ ਕੁਝ ਤੇ ਆਪਣੀਆਂ ਗੁਰੂ ਘਰ ਦੀਆਂ ਕਮੇਟੀਆਂ, ਗ੍ਰੰਥੀ ਸਿੰਘ ਜੋ ਆਪਣੇ ਅਵੇਸਲੇ ਹੋ ਗਏ ਨੇ, ਜਾਂ ਪਿੰਡ ਦੀ ਸੰਗਤ ਕਹਿ ਲੋ ਕਿ ਆਪਾਂ ਆਪੋ ਆਪੋ ਧੜ ਪੈ ਗਈ ਹੈ। ਇੱਥੇ ਆਣ ਕੇ ਦੇਖਿਆ ਕਿ ਪਿੰਡ ਵਾਲਿਆਂ ਨੇ ਜੋ ਕੀਤਾ ਬਹੁਤ ਸ਼ਲਾਘਾਯੋਗ ਕੀਤਾ, ਉਹਨੂੰ ਸੋਧਾ ਵੀ ਲਾਇਆ, ਉਹਦੀਆਂ ਲੱਤਾਂ ਬਾਹਾਂ ਵੀ ਟੁੱਟੀਆਂ। ਬਾਅਦ ਵਿੱਚ ਜਥੇਬੰਦੀਆਂ ਆਈਆਂ, ਉੱਤੇ ਪਰਚਾ ਵੀ ਕਰਾਇਆ, ਪਰ ਆਪਸੀ ਸਹਿਯੋਗ, ਆਪਸੀ ਜਿਹੜਾ ਸਲੂਕ ਨਾ ਹੋਣ ਕਾਰਨ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਹੋ ਪਾਈ। ਚਲੋ ਪਰਚਾ ਹੋਇਆ, ਪ੍ਰਸ਼ਾਸਨ ਤੋਂ ਅਸੀਂ ਆਸ ਰੱਖਦੇ ਹਾਂ। ਪਹਿਲਾਂ ਵੀ ਸੌ ਹੋਏ ਨੇ, ਦੋ ਸੌ ਪਰਚੇ ਹੋਏ ਨੇ, ਪਤਾ ਨਹੀਂ ਲੱਗਾ ਉਹ ਕਿੱਥੇ ਚਲੇ ਗਏ ਨੇ, ਕਿੱਥੇ ਨਹੀਂ ਹੋਏ। ਇੱਕ ਵਾਰ ਅਸੀਂ ਆਦਮਪੁਰ ਚਲੇ ਗਏ, ਆਦਮਪੁਰ ਬੇਅਦਬੀ ਕਰਦਾ ਬੰਦਾ ਰੰਗੇ ਹੱਥੀਂ ਫੜਾਇਆ ਜਾ ਕੇ ਭਾਈ ਬਲਵੀਰ ਸਿੰਘ ਮੁੱਛਲ, ਉਹ ਜਥੇਬੰਦੀ ਨੇ, Guru Granth Sahib ਸਤਿਕਾਰ ਕਮੇਟੀ ਨੇ। ਉਹਦਾ ਦੋ ਚਾਰ ਦਿਨਾਂ ਬਾਅਦ ਕੁਝ ਨਹੀਂ ਪਤਾ ਲੱਗਾ, ਪ੍ਰਸ਼ਾਸਨ ਨੇ ਗੋਂਗਲੂਆਂ ਨੂੰ ਮਿੱਟੀ ਝਾੜਤੀ। ਸਾਡੀ ਇਹ ਬੇਨਤੀ ਹੈ ਸਾਰੀ ਸਿੱਖ ਕੌਮ ਨੂੰ, ਜਦੋਂ ਤੱਕ ਤੁਸੀਂ ਆਪਸ ਵਿੱਚ ਲੜਦੇ ਰਹੋਗੇ, ਚੌਧਰਾਂ ਦੇ ਭੁੱਖੇ ਰਹੋਗੇ, ਆਪਸ ਦਲਾਂ 'ਚ, ਜਥੇਬੰਦੀਆਂ 'ਚ ਨਿਖੜਦੇ ਰਹੋਗੇ, ਤੇ ਆਪਣੀ ਇਹ ਬੇਅਦਬੀਆਂ ਵਾਲਾ ਦੌਰ ਜਿਹੜਾ ਚੱਲਦਾ ਹੀ ਰਹਿਣਾ। ਜਦੋਂ ਤੱਕ ਅਸੀਂ ਇਕੱਠੇ ਨਹੀਂ ਹੁੰਦੇ, ਆਪਸ ਵਿੱਚ ਸਲੂਕ ਨਹੀਂ ਕਰਦੇ, ਤੇ ਆਪਣਾ ਵਜੂਦ ਨਹੀਂ ਬਣਨਾ। ਸਾਡੀ ਸਾਰਿਆਂ ਨੂੰ ਬੇਨਤੀ ਹੈ, ਪੰਜਾਬ ਦੇ ਕੀ ਵਰਲਡ ਲੈਵਲ ਤੇ ਕੌਮ ਨੂੰ ਸਾਰੇ ਨੂੰ ਸਾਰਿਆਂ ਨੂੰ ਬੇਨਤੀ ਹੈ ਜਿਹੜੇ ਵਿਦੇਸ਼ਾਂ ਵਿਦੇਸ਼ਾਂ ਵਿੱਚ ਹਨ, ਕਿ ਆਪਾਂ ਇਸ ਚੀਜ਼ ਨੂੰ ਰੋਕਣ ਵਾਸਤੇ ਪਹਿਲਾਂ ਸਾਰੇ ਆਪਸ ਇਕੱਠੇ ਹੋਈਏ, ਇਕਜੁੱਟ ਹੋਈਏ। ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਮੁਤਾਬਕ।